हेलो फ्रेंड्स, आज मैं आपके लिए लेके आई हूँ बहुत ही सुंदर सा बॉर्डर डिज़ाइन। ਦੇਖੀਏ, ਇਸ ਦੇ ਵਿੱਚ ਕੁੰਡੇ ਜਿੰਨੇ ਆਪਾਂ ਨੇ ਪਾਉਣੇ ਆ ਉਨੀ ਪਾ ਸਕਦੇ ਆ। ਇਹਦੇ ਵਿੱਚ ਕੋਈ ਮਲਟੀਪਲਾਈ ਲੈਣ ਦੀ ਲੋੜ ਨਹੀਂ ਹੈਗੀ। ਬਿਲਕੁਲ ਸੌਖਾ ਜਿਹਾ ਹੀ ਬਾਰਡਰ ਡਿਜ਼ਾਈਨ ਹੈ। ਦੇਖੀਏ, ਪਹਿਲਾ ਕੁੰਡਾ ਐਕਸਟਰਾ ਹੁੰਦਾ, ਇਹਨੂੰ ਉਤਾਰੋ ਚਾਹੇ ਬੁਣੋ। ਦੂਸਰਾ ਕੁੰਡਾ ਮੂਹਰੇ ਧਾਗਾ ਕਰਕੇ, ਇੱਕ ਕੁੰਡਾ ਪਿੱਛੇ ਧਾਗਾ ਕਰਕੇ, ਇੱਕ ਕੁੰਡਾ ਮੂਹਰੇ ਧਾਗਾ ਕਰਕੇ, ਇੱਕ ਕੁੰਡਾ ਪਿੱਛੇ ਧਾਗਾ ਕਰਕੇ, ਇੱਕ ਕੁੰਡਾ ਮੂਹਰੇ ਧਾਗਾ ਕਰਕੇ, ਇੱਕ ਕੁੰਡਾ ਪਿੱਛੇ ਧਾਗਾ ਕਰਕੇ, ਇੱਕ ਕੁੰਡਾ ਮੂਹਰੇ ਧਾਗਾ ਕਰਕੇ, ਇੱਕ ਕੁੰਡਾ ਪਿੱਛੇ ਧਾਗਾ ਕਰਕੇ, ਇੱਕ ਕੁੰਡਾ ਮੂਹਰੇ ਧਾਗਾ ਕਰਕੇ, ਇੱਕ ਕੁੰਡਾ ਪਿੱਛੇ ਧਾਗਾ ਕਰਕੇ, ਇੱਕ ਕੁੰਡਾ ਮੂਹਰੇ ਧਾਗਾ ਕਰਕੇ, ਇੱਕ ਕੁੰਡਾ ਪਿੱਛੇ ਧਾਗਾ ਕਰਕੇ, ਇੱਕ ਕੁੰਡਾ ਮੂਹਰੇ ਧਾਗਾ ਕਰਕੇ, ਇੱਕ ਕੁੰਡਾ ਪਿੱਛੇ ਧਾਗਾ ਕਰਕੇ, ਇੱਕ ਕੁੰਡਾ ਮੂਹਰੇ ਧਾਗਾ ਕਰਕੇ। ਐਕਸਟਰਾ ਕੁੰਡੇ ਨੂੰ ਤੁਸੀਂ ਜਿਵੇਂ ਮਰਜ਼ੀ ਬੁਣ ਸਕਦੇ ਹੋ ਜੀ। ਐਕਸਟਰਾ ਕੁੰਡੇ ਨੂੰ ਉਤਾਰੋ ਚਾਹੇ ਬੁਣੋ। ਹਾਂਜੀ, ਬੈਕ ਸਾਈਡ ਤੋਂ ਦੇਖੋ, ਇੱਕ ਕੁੰਡਾ ਐਕਸਟਰਾ ਹੁੰਦਾ, ਇਹਨੂੰ ਚਾਹੇ ਉਤਾਰ ਲਓ ਚਾਹੇ ਬੁਣ ਲਓ। ਹੁਣ ਜਿਹੜਾ ਕੁੰਡਾ ਆਪਾਂ ਮੂਹਰਲੀ ਸਾਈਡ ਮੂਹਰੇ ਧਾਗਾ ਕਰਕੇ ਬੁਣਿਆ, ਉਹਨੂੰ ਆਪਾਂ ਇੱਧਰ ਵੀ ਮੂਹਰੇ ਧਾਗਾ ਕਰਕੇ ਹੀ ਬੁਣਾਂਗੇ। ਦੇਖੋ, ਜਿਹੜਾ ਕੁੰਡਾ ਉੱਧਰ ਪਿੱਛੇ ਧਾਗਾ ਕਰਕੇ ਬੁਣਿਆ, ਉਹਨੂੰ ਬੈਕ ਸਾਈਡ ਤੋਂ ਵੀ ਮਗਰ ਧਾਗਾ ਕਰਕੇ ਹੀ ਬੁਣਾਂਗੇ। ਇਸੇ ਤਰੀਕੇ ਨਾਲ ਸਾਰੀ ਬੈਕ ਸਾਈਡ ਦੀ ਸਿਲਾਈ ਵੀ ਕੰਪਲੀਟ ਹੋ ਜਾਣੀ ਹੈ। ਬਹੁਤ ਹੀ ਸੋਹਣਾ ਬਾਰਡਰ ਡਿਜ਼ਾਈਨ ਬਣ ਕੇ ਤਿਆਰ ਹੋਊਗਾ। ਇਹਨੂੰ ਤੁਸੀਂ ਕਿਸੇ ਵੀ ਕਾਰਡੀਗਨ ਦੇ ਵਿੱਚ ਪਾ ਸਕਦੇ ਹੋ, ਕਿਸੇ ਵੀ ਕੋਟੀ ਦੇ ਵਿੱਚ, ਜੈਕਟ ਦੇ ਵਿੱਚ, ਬੱਚਿਆਂ ਦੀ ਜੈਕਟ ਹੋ ਗਈ। ਜਿਵੇਂ ਜਿਵੇਂ ਉੱਧਰੋਂ ਬੁਣੇ ਹੋਏ ਨੇ, ਉਵੇਂ ਉਵੇਂ ਹੀ ਇੱਧਰੋਂ ਬੁਣਨੇ ਨੇ।
ਐਕਸਟ ਕੁੰਡੇ ਨੂੰ ਜਿੱਦਾਂ ਮਰਜ਼ੀ ਬੁਣ ਸਕਦੇ ਹੋ ਜੀ। ਦੇਖੋ ਜੀ, ਡਿਜ਼ਾਈਨ ਆਪਣਾ ਬਣਨਾ ਸ਼ੁਰੂ ਹੋ ਗਿਆ। ਬਾਕੀ ਅੱਗੇ ਹੋਰ ਬੁਣ ਕੇ ਦਿਖਾਉਣੇ ਆ। ਹੁਣ ਜਿਹੜਾ ਕੁੰਡਾ ਇੱਧਰ ਆਪਾਂ ਨੇ ਮੂਹਰੇ ਧਾਗਾ ਕਰਕੇ ਬੁਣਿਆ ਉੱਧਰ, ਉਹਨੂੰ ਆਪਾਂ ਮੂਹਰੇ ਧਾਗਾ ਕਰਕੇ ਹੀ ਬੁਣਾਂਗੇ। ਜਿਹੜਾ ਕੁੰਡਾ ਆਪਾਂ ਨੇ ਉੱਧਰੋਂ ਪਿੱਛੇ ਧਾਗਾ ਕਰਕੇ ਬੁਣਿਆ, ਦੇਖੋ ਉਹਨੂੰ ਆਪਾਂ ਇੱਧਰੋਂ ਵੀ ਪਿੱਛੇ ਧਾਗਾ ਕਰਕੇ ਹੀ ਬੁਣਾਂਗੇ। ਹਰੇਕ ਸਿਲਾਈ ਦੇਖੋ ਇਹ ਬਦਲਦੇ ਰਹਿੰਦੇ ਨੇ ਧਾਗੇ। ਜਿਵੇਂ ਆਪਾਂ ਉੱਧਰੋਂ ਬੁਣ ਕੇ ਆਏ ਹੁੰਦੇ ਹਾਂ, ਉਸੇ ਤਰੀਕੇ ਨਾਲ ਹੀ ਉਹ ਕੁੰਡੇ ਬੁਣਨੇ ਹੁੰਦੇ ਨੇ। ਦੇਖੋ ਇਹ ਕੁੰਡਾ ਆਪਾਂ ਉੱਧਰੋਂ ਹੁਣ ਪਿੱਛੇ ਧਾਗਾ ਕਰਕੇ ਬੁਣਿਆ ਹੋਇਆ ਅਤੇ ਇਹਨੂੰ ਆਪਾਂ ਇੱਧਰੋਂ ਵੀ ਪਿੱਛੇ ਧਾਗਾ ਕਰਕੇ ਹੀ ਬੁਣਾਂਗੇ। ਜਿਹੜਾ ਉੱਧਰੋਂ ਅੱਗੇ ਧਾਗਾ ਕਰਕੇ ਬੁਣਿਆ ਹੋਇਆ ਉਹਨੂੰ ਆਪਾਂ ਅੱਗੇ ਧਾਗਾ ਕਰਕੇ ਹੀ ਬੁਣਾਂਗੇ। ਬੈਕ ਸਾਈਡ ਅਤੇ ਬੈਕ ਸਾਈਡ ਵੀ, ਸਿੱਧੀ ਸਾਈਡ ਵੀ, ਦੋਨੋਂ ਸਾਈਡ ਹੀ ਉੱਦਾਂ ਹੀ ਬੁਣਿਆ ਜਾਊ। ਜਿਵੇਂ ਆਪਾਂ ਬੈਕ ਸਾਈਡ ਬੁਣ ਕੇ ਆਏ ਹਾਂ, ਉਵੇਂ ਹੀ ਇਹ ਅੱਗੇ ਤੋਂ ਬੁਣਿਆ ਜਾਂਦਾ। ਜਿਵੇਂ ਅੱਗਿਓਂ ਬੁਣ ਲਿਆ, ਉਹ ਤੋਂ ਬਾਅਦ ਫਿਰ ਉਹੀ ਸਿਲਾਈ ਬੈਕ ਸਾਈਡ 'ਤੇ ਪੈਣੀ ਹੈ। ਇਹ ਦੇਖੀਏ, ਇਧਰ ਵੀ ਦਾਣੇ ਦਾਣੇ ਦੀਂਹਦੇ ਨੇ, ਇੱਧਰ ਵੀ ਦਾਣੇ ਦਾਣੇ ਦੀਂਹਦੇ। ਦੇਖੋ ਬਹੁਤ ਹੀ ਪਿਆਰਾ ਜਿਹਾ ਬਾਰਡਰ ਡਿਜ਼ਾਈਨ ਬਣ ਕੇ ਤਿਆਰ ਹੋਊਗਾ। ਥੋੜ੍ਹੀ ਕੈਮਰੇ ਦੀ ਪ੍ਰੋਬਲਮ ਕਰਕੇ ਤੁਹਾਨੂੰ ਘੱਟ ਸਾਫ਼ ਦਿਖਦਾ ਹੋ ਸਕਦਾ ਹੈਗਾ, ਪਰ ਡਿਜ਼ਾਈਨ ਹੈ ਜਿਹੜਾ ਬਹੁਤ ਹੀ ਜ਼ਿਆਦਾ ਪਿਆਰਾ ਬਣਿਆ ਹੋਇਆ। ਉਸੇ ਤਰੀਕੇ ਨਾਲ ਦੇਖੋ ਇੱਧਰੋਂ ਜਿਹੜਾ ਕੁੰਡਾ ਆਪਾਂ ਨੂੰ ਸਿੱਧਾ ਦਿੰਦਾ, ਉਹਨੂੰ ਆਪਾਂ ਮੂਹਰੇ ਧਾਗਾ ਕਰਕੇ ਬੁਣ ਸਕਦੇ ਹਾਂ। ਇਹ ਤਰੀਕਾ ਵੀ ਅਜਮਾ ਸਕਦੇ ਹੋ। ਜੇ ਤੁਸੀਂ ਇੱਧਰੋਂ ਚੈੱਕ ਕਰਨਾ, ਇੱਧਰੋਂ ਕਰ ਸਕਦੇ ਹੋ ਵੀ ਉੱਧਰ ਮੂਹਰੇ ਧਾਗਾ ਕਰਕੇ ਬੁਣਿਆ ਤਾਂ ਇੱਧਰ ਵੀ ਮੂਹਰੇ ਧਾਗਾ ਕਰਕੇ ਹੀ ਬੁਣਾਂਗੇ। ਬਹੁਤ ਹੀ ਪਿਆਰਾ ਜਿਹਾ ਬਾਰਡਰ ਬਣਦਾ ਇਹ। ਬਾਕੀ ਇਹ ਨਿਸ਼ਾਨੀ ਵੀ ਰੱਖ ਸਕਦੇ ਹਾਂ, ਜਿੱਦਾਂ ਹੁਣ ਇਹ ਆਪਾਂ ਨੂੰ ਇੱਧਰੋਂ ਇੱਦਾਂ ਦੀਂਹਦਾ ਨਾ ਵੀ ਮੂਹਰੇ ਧਾਗਾ ਕਰਕੇ ਬੁਣਿਆ ਆਪਾਂ, ਤਾਂ ਇਹਨੂੰ ਆਪਾਂ ਪਿੱਛੇ ਧਾਗਾ ਕਰਕੇ ਬੁਣਾਂਗੇ। ਦੇਖੋ ਹੁਣ ਆ ਗਏ ਆਪਾਂ ਸਿੱਧੀ ਸਾਈਡ। ਦੇਖੋ, ਡਿਜ਼ਾਈਨ ਬਣਨ ਲੱਗ ਗਿਆ, ਤਿਆਰ ਹੋ ਗਿਆ। ਬਹੁਤ ਹੀ ਪਿਆਰਾ ਜਿਹਾ ਲੱਗਦਾ ਇਹ ਬਣਿਆ ਹੋਇਆ। ਇਹ 'ਤੇ ਥੋੜ੍ਹਾ ਕਲਰ ਵੀ ਹੋਰ ਦਿਖ ਰਿਹਾ ਇਹ। ਬਹੁਤ ਹੀ ਪਿਆਰਾ ਜਿਹਾ ਬਾਰਡਰ ਡਿਜ਼ਾਈਨ ਬਣ ਕੇ ਤਿਆਰ ਹੁੰਦਾ ਹੈ, ਦਾਣਿਆਂ ਦਾਣਿਆਂ ਜਿਹੇ ਵਾਲਾ। ਇੱਕ ਸਿਲਾਈ ਆਪਾਂ ਹੋਰ ਪਾ ਲੈਂਦੇ ਹਾਂ। ਦੇਖੋ, ਜਿਹੜਾ ਕੁੰਡਾ ਆਪਾਂ ਨੂੰ ਇੱਧਰ ਸਿੱਧਾ ਦੀਂਦਾ ਉਹਨੂੰ ਉਲਟਾ ਬੁਣ ਲਓ, ਜਿਹੜਾ ਆਪਾਂ ਨੂੰ ਇੱਧਰ ਉਲਟਾ ਦੀਂਦਾ ਉਹਨੂੰ ਸਿੱਧਾ ਬੁਣ ਲਓ। ਬਿਲਕੁਲ ਸੌਖਾ ਤਰੀਕਾ। ਦੇਖੋ ਜੀ, ਬਹੁਤ ਹੀ ਪਿਆਰਾ ਜਿਹਾ ਬਾਰਡਰ ਡਿਜ਼ਾਈਨ ਬਣ ਕੇ ਤਿਆਰ ਹੁੰਦਾ ਇਹ ਦਾਣਿਆਂ ਵਾਲਾ। ਤੁਹਾਨੂੰ ਦਾਣੇ ਜਿਹੇ ਦਿਖ ਰਹੇ ਹੋਣਗੇ ਸ਼ਾਇਦ। ਦੇਖੀਏ, ਐਕਸਟਰਾ ਕੁੰਡੇ ਨੂੰ ਉਤਾਰੋ ਚਾਹੇ ਬੁਣੋ। ਜਿਹੜਾ ਆਪਾਂ ਨੂੰ ਇੱਧਰ ਕੁੰਡਾ ਉਲਟਾ ਦੀਂਦਾ ਉਹਨੂੰ ਸਿੱਧਾ ਬੁਣ ਲਓ, ਜਿਹੜਾ ਸਿੱਧਾ ਦੀਂਦਾ ਉਹਨੂੰ ਉਲਟਾ ਬੁਣ ਲਓ। ਇਹਦੇ ਵਿੱਚ ਆਹੀ ਆਪਾਂ ਨੂੰ ਨਿਗਾਹ ਜਿਹੜੀ ਰੱਖਣੀ ਹੁੰਦੀ ਹੈ। ਬਾਕੀ ਬਿਲਕੁਲ ਸੌਖਾ ਜਿਹਾ ਡਿਜ਼ਾਈਨ ਹੈ।
ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਜੀ। ਜੇ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਜ਼ਿਆਦਾ ਧੰਨਵਾਦ। ਇਹ ਡਿਜ਼ਾਈਨ ਬਹੁਤ ਹੀ ਸੋਹਣਾ ਬਣ ਕੇ ਤਿਆਰ ਹੁੰਦਾ, ਇੱਕ ਵਾਰ ਟਰਾਈ ਜ਼ਰੂਰ ਕਰਕੇ ਦੇਖਿਓ ਜੀ। ਦੇਖੋ, ਬਹੁਤ ਹੀ ਸੋਹਣਾ ਦਾਣਿਆਂ ਵਾਲਾ ਦਾਣੇਦਾਰ ਬਾਰਡਰ ਤਿਆਰ ਹੁੰਦਾ, ਇਹ ਬਹੁਤ ਹੀ ਜ਼ਿਆਦਾ ਪਿਆਰਾ ਲੱਗਦਾ ਹੈ। ਇੱਕ ਸਿਲਾਈ ਆਪਾਂ ਹੋਰ ਪਾ ਕੇ ਦਿਖਾ ਦਿੰਦੇ ਹਾਂ ਤੁਹਾਨੂੰ ਸਿੱਧੀ ਸਾਈਡ ਤੋਂ। ਐਕਸਟਰਾ ਕੁੰਡੇ ਨੂੰ ਬੁਣ ਲਓ ਚਾਹੇ ਉਤਾਰ ਲਓ। ਉਸ ਤੋਂ ਬਾਅਦ ਜਿਹੜਾ ਕੁੰਡਾ ਉਲਟਾ ਬਣਿਆ ਹੋਇਆ ਉਹਨੂੰ ਸਿੱਧਾ ਬੁਣ ਲਓ, ਜਿਹੜਾ ਸਿੱਧਾ ਬਣਿਆ ਹੋਇਆ ਉਹਨੂੰ ਉਲਟਾ ਬੁਣ ਲਓ। ਬਸ ਇਹਦੇ ਵਿੱਚ ਆਹੀ ਡਿਜ਼ਾਈਨ ਹੈ ਇਹ, ਹੋਰ ਇਹਦੇ ਵਿੱਚ ਕੁਛ ਨਹੀਂ ਕਰਨਾ, ਬਿਲਕੁਲ ਸੌਖਾ ਜਿਹਾ ਡਿਜ਼ਾਈਨ ਹੈ। ਦੇਖੋ, ਆਹ ਸਿੱਧਾ ਬਣਿਆ ਇੱਧਰ ਨੂੰ ਮੂਹਰੇ ਧਾਗਾ ਕਰਕੇ ਦਿਖ ਰਿਹਾ ਆਪਾਂ ਨੂੰ, ਇਹਨੂੰ ਆਪਾਂ ਉਲਟਾ ਬੁਣ ਦਾਂਗੇ ਪਿੱਛੇ ਧਾਗਾ ਕਰਕੇ। ਠੀਕ ਹੈ ਜੀ। ਦੇਖੋ ਜੀ, ਬਹੁਤ ਹੀ ਸੋਹਣਾ ਦਾਣੇਦਾਰ ਬਾਰਡਰ ਤਿਆਰ ਹੁੰਦਾ ਇਹ। ਕਿਸੇ ਵੀ ਕਾਰਡੀਗਨ ਤੇ ਤੁਸੀਂ ਇਹਨੂੰ ਅਪਲਾਈ ਕਰ ਸਕਦੇ ਹੋ। ਬਾਕੀ ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਜੀ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤਾਂ ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ। Thanks for watching.